ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆਜੋ ਕਰੀਏ ਸ਼ੁਰੂ ਬਲੌਗ। ਅੱਜ ਅਸੀਂ ਲੱਗੇ ਹਾਂ ਜੀ ਛੱਬੀ ਫੁੱਟੀ ਟਰਾਲੀ ਵਿੱਚ ਪਾਣੀ ਭਰਨ ਤੇ ਚੱਲ ਪਏ ਆਪਾਂ ਟਰਾਲੀ ਲੈਣ। ਸਾਰੇ ਨਾਲ ਆ ਆਪਣੇ ਕਾਕੇ ਹੋਣੀ ਤੇ ਆਪਾਂ ਪਿੰਡੋਂ ਚੱਲੇ ਟਰਾਲੀ ਲੈਣ, ਨਾਲ ਦੇ ਪਿੰਡੋਂ ਚੌਧਰੀ ਫਾਰਮ ਵਾਲਿਆਂ ਦੀ। ਛੱਬੀ ਫੁੱਟੀ ਉਹ ਖੜੀ ਸਾਹਮਣੇ। ਬਾਕੀ ਆ ਹੋਰ ਸਮਾਨ ਨਾਟ ਹਜ਼ਾਰਾਂ ਵੀ ਖੜਾ ਆ ਵੀਡੀਓ। ਚਲੋ ਜੀ, ਲੱਗੇ ਆਪਾਂ ਟਰਾਲੀ ਪਾਉਣ। ਟਰਾਲੀ ਚੱਕੀ ਕਰ ਲਈ ਆ, ਅੰਦਰੋਂ ਸਾਫ਼ ਆ ਬਿਲਕੁਲ। ਡਾਲਾ ਡੂਲਾ ਲਾ ਲਈਏ, ਪਹਿਲਾਂ ਟਰਾਲੀ ਪਾ ਲੈਂਦੇ ਹਾਂ ਤੇ ਚੱਲਦੇ ਹਾਂ ਫਿਰ ਪਿੰਡ ਨੂੰ ਪਾ ਕੇ ਟਰਾਲੀ, ਮਿਲਦੇ ਹਾਂ ਅੱਗੇ ਜਾ ਕੇ।
ਕਹਿ ਵੀ ਆਇਆ ਪਹਿਲਾਂ ਇੱਧਰ ਆਇਆ। ਉਹ ਮੁੱਕਰੀ, ਉਹ ਮੁੱਕਰੀ ਦੇਖੀ ਇੱਧਰ।
ਡਾਲਾ ਡੂਲਾ ਲਾ ਲਈਏ, ਫਿਰ ਚੱਲਦੇ ਹਾਂ ਅਗਾਂਹ। ਬੜਾ ਜ਼ੋਰ ਲੱਗ ਗਿਆ ਮੁੰਡਿਆਂ ਦਾ, ਲੱਗ ਗਿਆ ਡਾਲਾ, ਸ਼ੁਕਰ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਡਾਲਾ ਲਾ ਲਿਆ ਇਹਨਾਂ ਨੇ।
ਡੰਡਾ ਵੱਡਾ ਉੱਪਰ ਨੂੰ ਆਣਾ। ਅਗਲਾ ਅਗਲਾ ਰੋ ਜਾ, ਉਹਨੂੰ ਵਿੱਚ ਪਾ ਚੱਲ।
ਲਓ ਵੀ ਕਾਕੇ ਹੋਣੀ ਕਾਤੋਂ ਬਾਹਰ ਹੋਏ ਫਿਰਦੇ ਅੱਜ, ਅੱਜ ਨਹੀਂ ਮੰਨਦੇ ਚੋਬਰ ਕਿਸੇ ਦੀ। ਹੈਂ, ਦੋ ਉਂਗਲਾਂ ਖੜੀਆਂ ਕਰਦਾ ਉਹ ਅੰਦਰ।
ਪਿੰਡ ਦੇ ਵਿੱਚ ਬਾੜਨੀ ਹੈ ਜੀ। ਨਹੀਂ ਆਣਾ, ਬੰਦ ਕਰ ਦੇ। ਮੁੱਕਰੀ ਮਾਰਦਾ ਛਾਲਾਂ ਸਾਲਾ ਟੱਪਣਾ ਚਾਹੀਦਾ। ਮੋਟਰ ਤੇ ਪੂਲ ਬਣਾਇਆ ਹੋਇਆ ਮੋਟਰ ਤੇ। ਤੇ ਬਾਅਦ ਇੰਜਣ ਹੋਰ।
ਸਾਰੇ ਯਾਰ। ਓਏ ਆ ਉਹ ਰੋਕ ਲੈ। ਉਹ ਤੇਰੀ ਹੁੱਕ ਤੇ ਜ਼ੋਰ ਪੈਂਦਾ, ਤੇਰੀ ਹੁੱਕ ਤੇ ਜ਼ੋਰ ਪੈਂਦਾ। ਹੈਲੋ ਗਾਇਸ,
ਤੈਨੂੰ ਮੈਂ ਸਾਲਾ ਕੀ ਜਾਣਾ, ਸਾਈਡ ਤੇ ਰਹਿ।
ਹੁਣ ਲੱਗਦਾ ਚੋਬਰ ਟਰਾਲੀ ਫਸਾਣਗੇ, ਦੇਖਦੇ ਹਾਂ ਅੱਗੇ ਕੀ ਕਰਦੇ ਆ। ਲਓ ਵੀ ਮਿੱਤਰੋ, ਟਰੈਕਟਰ ਆਪਣਾ ਲੱਗ ਗਿਆ ਥੱਲੇ ਤੇ ਆਪਾਂ ਹੁੱਕ ਕੱਢ ਕੇ ਕੱਢ ਲਿਆ ਬਾਹਰ ਤੇ ਕਾਕੇ ਹੋਣੀ ਪੂਰੀ ਕਰ ਰਹੇ ਐਸ਼। ਤੇ ਦੇਖਦੇ ਹਾਂ ਹੁਣ ਮਿੱਟੀ ਮੁੱਟੀ ਪਾ ਕੇ ਟਾਇਰਾਂ ਦੀ ਦੁਬਾਰਾ ਜ਼ੋਰ ਲਵਾ ਕੇ ਦੇਖਦੇ, ਇੱਕ ਵਾਰੀ ਕੱਢਦੇ ਹਾਂ ਟਰਾਲੀ ਫਿਰ।
ਸਾਰੇ ਇੱਧਰ ਨਹੀਂ, ਮੈਂ ਕੰਮ ਦਾ ਬਥੇਰੇ ਕਿਤੇ ਇੱਧਰ ਫੁੱਦੂ ਕੰਮ ਕਦੇ ਨਹੀਂ ਕੀਤੇ।
ਸਾਲਾ ਕਰ ਲੈ ਤੇ ਵੈਲਿਊ ਨਾਲ
ਆ ਦਬਾ ਲਾ।
ਆ ਨਹਾਉਣ ਦਾ ਸਾਰਾ ਪਾਣੀ ਨਹੀਂ ਲੱਤਾਂ ਮਾਰ ਲੈ ਲੱਤਾਂ ਵਿੱਚ ਨੂੰ।
ਓਏ,
ਓਏ, ਪਹਿਲਾਂ ਹੋਰ ਉੱਚੀ ਪਾਣੀ ਸੀਗੀ ਟਰਾਲੀ ਦੇ ਨਾ, ਪਿਛਲੇ ਐਕਸਲ ਤੁਲਦਾ ਆ, ਪਿਛਲੇ ਦੇ ਤੁਲ ਕੇ ਆਣ ਫੇਰ ਨਹੀਂ ਸੀ ਪੰਗਾ ਪੈਣਾ।
ਵੇ ਟਰਾਲੀ ਬੜੀ ਖੁੱਭ ਚੁੱਕੀ ਐ, ਵਿੱਚ ਪਾਣੀ ਨਾਲ ਭਰੀ ਹੋ ਪਈ ਐ ਜੀ। ਉਹ ਸਾਰੇ ਭਰੀ ਹੋ ਉਧਰ ਨਿਕਲਣੀ ਸੀਗੀ, ਜੋ ਖਾਲੀ ਕਰ ਲਈ।
ਆ ਰੋਂ ਦੇ ਤਾਂ ਭੈਣ ਨੂੰ ਬੰਨ ਗਿਆ ਮਗਰ ਮੱਛ। ਨਹੀਂ, ਇੱਕ ਵਾਰ ਮੋਟੇ ਪਾਸਾ ਹੋ ਗਿਆ ਨਾ।
ਸਾਰਾ ਧੋਣ ਨੂੰ ਬਹੁਤ ਟਾਈਮ ਲੱਗਣਾ।
ਮੋਟਰ ਨੂੰ ਧੋ ਲੈਣੇ ਮਿੰਟੋ ਮੈਂ ਟਾਇਰੇ ਧੋਣੇ ਆ, ਆਹ ਪਾਣੀ ਮਾਰਨਾ ਬਸ ਬਸ।
ਓ ਯਾਰ, ਧੱਕਾ ਲਾਓ ਗੋਰੀ, ਇੱਧਰ ਆ ਜਾਓ ਇੱਧਰ।
ਓ ਧੱਕਾ ਲਾ, ਸਾਰੇ ਪਿੱਛੇ ਜਾਓ ਪਿੱਛੇ। ਓ ਇੱਧਰ ਪਾਸੇ ਆਓ ਸਾਰੇ, ਉਧਰ ਵਾਲਾ ਕੋਈ ਨਾ। ਉਹ ਸਾਲਾ ਛੇਤੀ ਕਰੋ, ਪਾਣੀ ਪਾਣੀ ਹੋ ਗਿਆ ਲੀਕ।
ਉਸ ਜਾਨੇ ਸਾਲਾ ਬਾਅਦ ਚ ਹੋਰ ਨਹੀਂ ਜ਼ੋਰ ਲੱਗਿਆ।
ਹਾਂਜੀ, ਅੱਜ ਦੇ ਲਈ ਇੰਨਾ ਹੀ। ਆਪਾਂ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਕੇ, thank you ਜੀ।